ਕੇਂਦਰ ਸਰਕਾਰ ਨੇ ਪੰਜਾਬ ਦਾ ਇੱਕ ਲੱਖ ਗਿਆਰਾਂ ਹਜ਼ਾਰ ਪੰਤਾਲੀ ਕਰੋੜ ਰੁਪਈਆ ਦੱਬ ਲਿਆ। G S T ਦੀ ਕੁੱਲ ਰਕਮ ਜਿਹੜੀ ਕੇਂਦਰ ਵੱਲ ਖੜੀ ਸੀ, ਉਸ ਦੇ ਵਿੱਚੋਂ ਸਿਰਫ ਸੱਠ ਹਜ਼ਾਰ ਕਰੋੜ ਰੁਪਈਆ ਦਿੱਤਾ ਗਿਆ। ਪੰਜਾਹ ਹਜ਼ਾਰ ਕਰੋੜ ਰੁਪਈਆ ਹਾਲੇ ਵੀ ਬਕਾਇਆ ਖੜਾ ਹੈ ਕੇਂਦਰ ਸਰਕਾਰ ਵੱਲ। ਬੜੀ ਮੁਸ਼ਕਲ ਦੇ ਨਾਲ ਤਨਖਾਹਾਂ ਤੱਕ ਪੂਰੀਆਂ ਕਰ ਪਾ ਰਹੇ ਨੇ ਪੰਜਾਬ ਸਰਕਾਰ ਵਾਲੇ ਪੰਜਾਬ ਦੇ ਸਰਕਾਰੀ ਮੁਲਾਜ਼ਮਾਂ ਦੇ ਲਈ। ਕੇਂਦਰ ਜਿਸ ਸੂਬੇ ਦੇ ਵਿੱਚ ਸਰਕਾਰ ਨਹੀਂ ਹੁੰਦੀ ਹੈਗੀ ਭਾਜਪਾ ਦੀ, ਉੱਥੇ ਇਹੋ ਹਾਲ ਕਰਦਾ। ਪਹਿਲਾਂ ਟੀਐਮਸੀ ਯਾਨੀ ਕਿ ਤ੍ਰਿਣਮੂਲ ਕਾਂਗਰਸ, ਬੰਗਾਲ ਦੀ ਮੁੱਖ ਮੰਤਰੀ ਮਮਤਾ ਬੈਨਰਜੀ ਇਹ ਕਹਿ ਕਹਿ ਕੇ ਥੱਕ ਗਈ ਕਿ ਭਾਈ ਸਾਡੇ G S T ਤੇ ਸਾਡੇ ਆਰ ਡੀ ਐਫ ਦੇ ਪੈਸੇ ਕੇਂਦਰ ਸਰਕਾਰ ਦੱਬੀ ਬੈਠਾ ਹੈ। ਕੇਂਦਰ ਸਰਕਾਰ ਉਸ ਪੈਸੇ ਨੂੰ ਬੈਂਕਾਂ ਦੇ ਵਿੱਚ ਰੱਖ ਕੇ ਜਾਂ ਸੈਂਟਰਲ ਬੈਂਕ ਦੇ ਕੋਲ ਰੱਖ ਕੇ ਜਾਂ ਆਰ ਬੀ ਆਈ ਦੇ ਕੋਲ ਰੱਖ ਕੇ ਉਸ ਦਾ ਵਿਆਜ ਕੇਂਦਰ ਕੋਲ ਚਲਿਆ ਜਾਂਦਾ ਤੇ ਸਾਡੇ ਕੋਲ ਜਿਹੜਾ ਮੂਲ ਹੈ, ਜਿਹੜਾ ਸਾਡਾ ਹੱਕ ਹੈ, ਉਹ ਮੂਲ ਵੀ ਵਾਪਸ ਨਹੀਂ ਆਉਂਦਾ ਹੈਗਾ। ਮੈਂ ਗੱਲ ਕਰ ਰਿਹਾ ਕਿ ਜੇਕਰ ਭਾਰਤੀ ਜਨਤਾ ਪਾਰਟੀ ਨੇ ਪੰਜਾਬ ਦੇ ਵਿੱਚ ਆਪਣੇ ਪੈਰ ਜਮਾਉਣੇ ਨੇ, ਲੋਕਾਂ ਦੀ ਹਮਦਰਦੀ ਲੈਣੀ ਹੈ, ਤਾਂ ਸਾਰੇ ਭਾਜਪਾ ਹੀ ਇਕੱਠੇ ਹੋ ਕੇ ਕੇਂਦਰ ਸਰਕਾਰ ਕੋਲ ਕਿਉਂ ਨਹੀਂ ਜਾਂਦੇ ਹੈਗੇ? ਅਸੀਂ ਕੋਈ ਖੈਰਾਤ ਨਹੀਂ ਮੰਗ ਰਹੇ ਜਾਂ ਪੰਜਾਬ ਸਰਕਾਰ ਕੋਈ ਹੋਰ ਨਵਾਂ ਕਰਜ਼ਾ, ਕੋਈ ਹੋਰ ਨਵਾਂ ਲੋਨ ਕੇਂਦਰ ਤੋਂ ਨਹੀਂ ਮੰਗ ਰਹੀ ਹੈ। ਪੰਜਾਬ ਸਰਕਾਰ ਆਪਣੇ ਲੋਕਾਂ ਦੇ ਬਣਦੇ ਹੋਏ ਦਿੱਤੇ ਟੈਕਸ ਦੇ ਪੈਸੇ ਦਾ ਜਿਹੜਾ ਬਕਾਇਆ ਹੈ, ਉਹ ਬਕਾਇਆ ਮੰਗ ਰਹੀ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਦਾ ਟੀਵੀ ਐਨ ਆਰ ਆਈ ਦੇ ਨਾਲ, ਮੈਂ ਹਾਂ ਪ੍ਰਿੰਸ ਭਾਰਦਵਾਜ, ਲੈ ਕੇ ਹਾਜ਼ਰ ਹੋਇਆ ਪ੍ਰੋਗਰਾਮ ਕੀ ਚਾਹੁੰਦਾ ਹੈ ਪੰਜਾਬ। ਤੁਹਾਨੂੰ ਪਤਾ ਕਿ ਪੰਜਾਬ ਇਸ ਵਕਤ ਕਈ ਸਾਰੇ ਸੰਕਟਾਂ ਦੇ ਵਿੱਚੋਂ ਗੁਜ਼ਰ ਰਿਹਾ, ਜਿਸ ਦੇ ਵਿੱਚੋਂ ਵਿੱਤੀ ਸੰਕਟ ਜਾਂ ਆਪਾਂ ਕਹਿ ਲਈਏ ਕਿ ਆਰਥਿਕ ਸੰਕਟ ਪੰਜਾਬ ਦੇ ਲਈ ਸੱਚਮੁੱਚ ਬਹੁਤ ਗੰਭੀਰ ਸਥਿਤੀ ਦੇ ਵਿੱਚ ਗਿਆ ਹੋਇਆ। ਪੰਜਾਬ ਦੇ ਸਿਰ ਕਰਜ਼ਾ ਇੰਨਾ ਕੁ ਚੜ੍ਹਿਆ ਹੋਇਆ ਕਿ ਪੰਜਾਬ ਸਰਕਾਰ ਨੂੰ ਬਾ ਮੁਸ਼ਕਲ ਆਪਣੇ ਖਰਚੇ ਚਲਾਉਣੇ ਔਖੇ ਹੋਏ ਹੋਏ ਨੇ। ਪੰਜਾਬ ਸਰਕਾਰ ਇਸ ਵਕਤ ਉਸ ਹਾਲਾਤ ਦੇ ਵਿੱਚੋਂ ਨਿਕਲ ਰਹੀ ਹੈ ਕਿ ਬੇਸ਼ੱਕ ਸਟੇਜਾਂ ਦੇ ਉੱਤੇ ਖੜ੍ਹ ਕੇ ਜਿੰਨਾ ਮਰਜ਼ੀ ਕਹਿ ਲਈਏ ਕਿ ਅਸੀਂ ਫਲਾਣੀਆਂ ਯੋਜਨਾਵਾਂ ਜਾਂ ਖਜ਼ਾਨੇ ਖਾਲੀ ਨਹੀਂ ਹੈਗੇ, ਪਰ ਬੜੀ ਮੁਸ਼ਕਲ ਦੇ ਨਾਲ ਤਨਖਾਹਾਂ ਤੱਕ ਪੂਰੀਆਂ ਕਰ ਪਾ ਰਹੇ ਨੇ ਪੰਜਾਬ ਸਰਕਾਰ ਵਾਲੇ ਪੰਜਾਬ ਦੇ ਸਰਕਾਰੀ ਮੁਲਾਜ਼ਮਾਂ ਦੇ ਲਈ। ਆਪਾਂ ਉਦਾਹਰਣ ਵੇਖੀ ਕਿ ਲਗਾਤਾਰ ਧਰਨੇ ਚੱਲ ਰਹੇ ਨੇ। ਕੱਲ੍ਹ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਬਾਹਰ ਵੀ ਉੱਥੋਂ ਦੇ ਮੁਲਾਜ਼ਮਾਂ ਨੇ ਧਰਨਾ ਲਗਾਇਆ ਹੋਇਆ ਸੀ ਤਨਖਾਹਾਂ ਨਾ ਮਿਲਣ ਕਰਕੇ। ਇਹ ਹਾਲਾਤ ਬਣੇ ਕਿਉਂ ਨੇ? ਕਹਿੰਦੇ ਨੇ ਕਿ ਬੂੰਦ ਬੂੰਦ ਦੇ ਨਾਲ ਸਮੁੰਦਰ ਭਰਦਾ, ਇਹ ਗੱਲ ਸੱਚ ਵੀ ਹੈ, ਪਰ ਉਸ ਦੇ ਵਿੱਚ ਥੋੜ੍ਹਾ ਸਬਰ ਹੋਣਾ ਚਾਹੀਦਾ। ਕੇਂਦਰ ਸਰਕਾਰ ਪੰਜਾਬ ਦੇ ਨਾਲ ਲਗਾਤਾਰ ਇੱਕ ਬਹੁਤ ਵੱਡਾ ਧੱਕਾ ਕਰ ਰਹੀ ਹੈ। ਉਹ ਧੱਕਾ ਜਿੱਥੇ ਬਾਕੀ ਬਾਕੀ ਸਾਰੇ ਰਾਜਨੀਤਿਕ ਤਰੀਕੇ ਨੇ, ਉਸ ਤਰੀਕਿਆਂ ਦੇ ਵਿੱਚੋਂ ਇੱਕ ਤਰੀਕਾ ਇਹ ਹੈ ਕਿ ਪੰਜਾਬ ਸਰਕਾਰ ਨੂੰ ਜਾਂ ਪੰਜਾਬ ਸੂਬੇ ਨੂੰ ਤੇ ਪੰਜਾਬ ਦੇ ਲੋਕਾਂ ਨੂੰ ਆਰਥਿਕ ਤੌਰ ਦੇ ਉੱਤੇ ਇੰਨਾ ਕੁ ਤੋੜ ਦਿਓ ਕਿ ਮੁੜ ਕੇ ਉਹ ਆਵਾਜ਼ ਨਾ ਚੁੱਕ ਸਕਣ। ਕਿਸ ਤਰੀਕੇ ਨਾਲ? ਮਾਮਲਾ ਹੈ G S T, goods and service tax the.
ਵਿੱਤ ਮੰਤਰੀ ਪੰਜਾਬ ਹਰਪਾਲ ਸਿੰਘ ਚੀਮਾ ਹੋਰਾਂ ਨੇ ਕੱਲ੍ਹ ਇੱਕ ਪ੍ਰੈਸ ਵਾਰਤਾ ਦੇ ਰਾਹੀਂ ਬੜੇ ਸਾਫ਼ ਔਰ ਸਪਸ਼ਟ ਰੂਪ ਦੇ ਵਿੱਚ ਦੱਸਿਆ ਕਿ ਕੇਂਦਰ ਸਰਕਾਰ ਨੇ ਪੰਜਾਬ ਦਾ ਇੱਕ ਲੱਖ ਗਿਆਰਾਂ ਹਜ਼ਾਰ ਪੰਤਾਲੀ ਕਰੋੜ ਰੁਪਈਆ ਦੱਬ ਲਿਆ, ਯਾਨੀ ਕਿ ਕੁੰਡਲੀ ਮਾਰ ਕੇ ਬੈਠਾ, ਨੁਕਸਾਨ ਕਰਵਾ ਦਿੱਤਾ। ਇੱਕ ਲੱਖ ਗਿਆਰਾਂ ਹਜ਼ਾਰ ਪੰਤਾਲੀ ਕਰੋੜ ਰੁਪਈਆ ਪੰਜਾਬ ਦਾ ਨੁਕਸਾਨ ਹੋ ਜਾਣਾ। ਇਹੀ ਪੈਸਾ ਜੇਕਰ ਪੰਜਾਬ ਦੀ ਸਰਕਾਰ ਕੋਲੇ, ਪੰਜਾਬ ਦੇ ਖਜ਼ਾਨੇ ਦੇ ਵਿੱਚ ਆਇਆ ਹੁੰਦਾ ਤਾਂ ਪੰਜਾਬ ਦੇ ਜਿਹੜੇ ਵਿਕਾਸ ਅਤੇ ਰਾਹਤ ਕਾਰਜ ਨੇ ਜਾਂ ਪੰਜਾਬ ਸਰਕਾਰ ਦਾ ਜਿਹੜਾ ਜਿਹੜਾ ਜਿੰਨਾ ਵੀ ਕੰਮ ਚੱਲਣਾ ਹੈ, ਉਸ ਨੂੰ ਕਿੱਡਾ ਵੱਡਾ ਹੁੰਗਾਰਾ ਤੇ ਹੁਲਾਰਾ ਮਿਲਣਾ ਸੀ। ਇੱਕ ਪਾਸੇ ਜਿੱਥੇ ਹੁਣ ਤੱਕ ਅੱਠ ਹਜ਼ਾਰ ਕਰੋੜ ਰੁਪਈਆ ਆਰ ਡੀ ਐਫ ਯਾਨੀ ਕਿ ਰੂਰਲ ਡਿਵੈਲਪਮੈਂਟ ਫੰਡ ਕੇਂਦਰ ਸਰਕਾਰ ਕੋਲੇ ਪੰਜਾਬ ਦਾ ਪਿਆ, ਉਹ ਸਾਡਾ ਹੀ ਫੰਡ ਹੁੰਦਾ, ਅਸੀਂ ਹੀ ਉਹ ਕੇਂਦਰ ਨੂੰ ਜਮ੍ਹਾਂ ਕਰਾਉਂਦੇ ਹਾਂ। ਕੇਂਦਰ ਨੇ ਆਪਣਾ ਹਿੱਸਾ ਕੱਟ ਕੇ ਉਸ ਦੇ ਵਿੱਚੋਂ ਜਿਹੜਾ ਬਾਕੀ ਪੈਸਾ ਉਹ ਸੂਬਿਆਂ ਨੂੰ ਵਾਪਸ ਕਰਨਾ ਹੁੰਦਾ। ਇਸੇ ਤਰੀਕੇ ਨਾਲ GST ਦਾ ਪੈਸਾ, GST ਦੀ ਕੁੱਲ ਰਕਮ ਜਿਹੜੀ ਕੇਂਦਰ ਵੱਲ ਖੜੀ ਸੀ, ਉਸ ਦੇ ਵਿੱਚੋਂ ਸਿਰਫ ਸੱਠ ਹਜ਼ਾਰ ਕਰੋੜ ਰੁਪਈਆ ਦਿੱਤਾ ਗਿਆ ਪੰਜਾਬ ਸਰਕਾਰ ਨੂੰ। ਪੰਜਾਹ ਹਜ਼ਾਰ ਕਰੋੜ ਰੁਪਈਆ ਹਾਲੇ ਵੀ ਬਕਾਇਆ ਖੜਾ ਹੈ ਕੇਂਦਰ ਸਰਕਾਰ ਵੱਲ। ਜੇਕਰ ਇਹ ਪੰਜਾਹ ਹਜ਼ਾਰ ਕਰੋੜ ਰੁਪਈਆ ਪੰਜਾਬ ਸਰਕਾਰ ਦੇ ਖਜ਼ਾਨੇ ਦੇ ਵਿੱਚ ਆ ਜਾਂਦਾ ਤਾਂ ਤੁਸੀਂ ਆਪ ਦੇਖੋ ਕਿ ਪੰਜਾਬ ਦੇ ਕਿੰਨੇ ਸਾਰੇ ਰਾਹਤ ਕਾਰਜ ਨੇ ਜਿਹੜੇ ਉਹ ਚੱਲ ਸਕਦੇ ਸੀ, ਪੰਜਾਬ ਦੇ ਕਿੰਨੇ ਵਿਕਾਸ ਕਾਰਜ ਨੇ ਜਿਹੜੇ ਉਹ ਹੋ ਸਕਦੇ ਸੀ, ਕਿੰਨੀਆਂ ਸਕੀਮਾਂ ਸੀ ਜਿਹੜੀਆਂ ਨਵੀਆਂ ਚੱਲ ਸਕਦੀਆਂ ਸੀ ਤੇ ਪੁਰਾਣੀਆਂ ਸਕੀਮਾਂ ਨੂੰ ਸੁਚਾਰੂ ਤਰੀਕੇ ਨਾਲ ਵਿੱਤੀ ਰੂਪ ਦੇ ਵਿੱਚ, ਆਰਥਿਕ ਰੂਪ ਦੇ ਵਿੱਚ ਪੰਜਾਬ ਸਰਕਾਰ ਚੰਗੇ ਤਰੀਕੇ ਨਾਲ ਚਲਾ ਲੈਂਦੀ। ਪਰ ਕੇਂਦਰ ਕਰਦਾ ਕੀ ਹੈ? ਕੇਂਦਰ ਜਿਸ ਸੂਬੇ ਦੇ ਵਿੱਚ ਸਰਕਾਰ ਨਹੀਂ ਹੁੰਦੀ ਹੈਗੀ ਭਾਜਪਾ ਦੀ, ਉੱਥੇ ਇਹੋ ਹਾਲ ਕਰਦਾ। ਪਹਿਲਾਂ ਟੀਐਮਸੀ ਯਾਨੀ ਕਿ ਤ੍ਰਿਣਮੂਲ ਕਾਂਗਰਸ, ਬੰਗਾਲ ਦੀ ਮੁੱਖ ਮੰਤਰੀ ਮਮਤਾ ਬੈਨਰਜੀ ਇਹ ਕਹਿ ਕਹਿ ਕੇ ਥੱਕ ਗਈ ਕਿ ਭਾਈ ਸਾਡੇ GST ਤੇ ਸਾਡੇ ਆਰਡੀਐਫ ਦੇ ਪੈਸੇ ਕੇਂਦਰ ਸਰਕਾਰ ਦੱਬੀ ਬੈਠਾ। ਹੁਣ ਪੰਜਾਬ ਦੇ ਵਿੱਤ ਮੰਤਰੀ ਨੇ ਸਾਫ਼ ਕਿਹਾ ਕਿ ਇੱਕ ਲੱਖ ਗਿਆਰਾਂ ਹਜ਼ਾਰ ਪੰਤਾਲੀ ਕਰੋੜ ਰੁਪਏ ਦਾ ਨੁਕਸਾਨ ਹੋ ਗਿਆ ਸਾਨੂੰ, ਕਿਉਂਕਿ ਸਾਡੀ ਜਿਹੜੀ ਅਦਾਇਗੀ ਸੀ ਉਹ ਅਦਾਇਗੀ ਰੋਕ ਕੇ ਰੱਖੀ ਹੈ। ਉਸ ਦੀ ਇਵਜ਼ ਦੇ ਵਿੱਚ ਜਿਹੜੇ ਉਹ ਪੈਸੇ ਕੇਂਦਰ ਸਰਕਾਰ ਕੋਲੇ ਸੂਬੇ ਸਰਕਾਰ ਦੇ ਪਏ ਨੇ, ਪੰਜਾਬ ਸਰਕਾਰ ਦੇ ਪਏ ਨੇ, ਉਹ ਪੈਸੇ ਕੇਂਦਰ ਸਰਕਾਰ ਤਾਂ ਵਰਤ ਹੀ ਰਿਹਾ ਹੈ, ਜਾਂ ਕੇਂਦਰ ਸਰਕਾਰ ਉਸ ਪੈਸੇ ਨੂੰ ਬੈਂਕਾਂ ਦੇ ਵਿੱਚ ਰੱਖ ਕੇ ਜਾਂ ਸੈਂਟਰਲ ਬੈਂਕ ਦੇ ਕੋਲ ਰੱਖ ਕੇ ਜਾਂ ਆਰਬੀਆਈ ਦੇ ਕੋਲ ਰੱਖ ਕੇ ਉਸ ਦਾ ਵਿਆਜ ਕੇਂਦਰ ਕੋਲ ਚਲਿਆ ਜਾਂਦਾ ਤੇ ਸਾਡੇ ਕੋਲ ਜਿਹੜਾ ਮੂਲ ਹੈ, ਜਿਹੜਾ ਸਾਡਾ ਹੱਕ ਹੈ, ਉਹ ਮੂਲ ਵੀ ਵਾਪਸ ਨਹੀਂ ਆਉਂਦਾ ਹੈਗਾ। ਇਸੇ ਕਰਕੇ ਕਿਹਾ ਵਿੱਤ ਮੰਤਰੀ ਨੇ ਕਿ ਸੱਠ ਹਜ਼ਾਰ ਕਰੋੜ ਰੁਪਇਆ ਦਿੱਤਾ ਤੇ ਪੰਜਾਹ ਹਜ਼ਾਰ ਕਰੋੜ ਰੁਪਈਆ ਹਾਲੇ ਤੱਕ ਸਾਡੇ ਕੋਲ ਵਾਪਸ ਪਿਆ। ਤੇ ਚਾਹੀਦਾ ਕੀ ਸੀਗਾ? ਪੰਜਾਬ ਚਾਹੁੰਦਾ ਕੀ ਹੈ? ਪੰਜਾਬ ਇਹ ਚਾਹੁੰਦਾ ਸੀ ਕਿ ਜਿੱਥੇ ਭਾਰਤੀ ਜਨਤਾ ਪਾਰਟੀ ਨੇ ਆਪਣੀ ਡੋਰ ਟੂ ਡੋਰ ਕੈਂਪੇਨ ਸ਼ੁਰੂ ਕੀਤੀ ਹੋਈ ਹੈ, ਜਿੱਥੇ ਭਾਰਤੀ ਜਨਤਾ ਪਾਰਟੀ ਨੇ ਆਪਣੀਆਂ ਨੁੱਕੜ ਮੀਟਿੰਗਾਂ ਸ਼ੁਰੂ ਕੀਤੀਆਂ ਹੋਈਆਂ ਨੇ, ਜਿੱਥੇ ਭਾਰਤੀ ਜਨਤਾ ਪਾਰਟੀ ਦੇ ਵੱਡੇ ਆਗੂ ਸੁਨੀਲ ਜਾਖੜ ਹੋਰਾਂ ਨੇ ਕੱਲ ਚੈਲੰਜ ਕਰ ਦਿੱਤਾ ਸੀਗਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਨੂੰ ਕਿ ਮੈਂ ਮੀਟਿੰਗ ਕਰਾਂਗਾ, ਤੁਸੀਂ ਮੈਨੂੰ ਰੋਕ ਕੇ ਦਿਖਾਓ, ਮੈਨੂੰ ਹਿਰਾਸਤ 'ਚ ਲੈ ਕੇ ਦਿਖਾਓ। ਤੇ ਅੱਜ ਦਾ ਵੱਡਾ ਘਟਨਾਕ੍ਰਮ ਫਿਰ ਉਹੀ ਹੋਇਆ ਕਿ ਉਹਨਾਂ ਨੇ ਚੈਲੰਜ ਕੀਤਾ, ਪੰਜਾਬ ਪੁਲਿਸ ਨੇ ਸਵੀਕਾਰ ਕੀਤਾ। ਰਸਤਿਆਂ 'ਚ ਜਾਂਦੇ ਸੀਗੇ ਜਾਖੜ ਸਾਹਿਬ, ਜਾਖੜ ਸਾਹਿਬ ਨੂੰ ਪਹਿਲਾਂ ਡੱਕ ਲਿਆ, ਫਿਰ ਚੱਕ ਲਿਆ ਤੇ ਫਿਰ ਡਿਟੇਨ ਕਰ ਦਿੱਤਾ ਗਿਆ।
ਮਾਮਲਾ ਇਹ ਆ ਕਿ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਸਾਰੇ ਆਗੂ ਇਕੱਠੇ ਹੋ ਕੇ ਜੇਕਰ ਪੰਜਾਬ ਦੇ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਚਮਕਣਾ ਚਾਹੁੰਦੇ ਨੇ, ਆਮ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ, ਮੈਂ ਕਿਸੇ ਫਿਰਕੇ, ਕਿਸੇ ਭਾਈਚਾਰੇ ਜਾਂ ਕਿਸੇ ਤਬਕੇ ਜਾਂ ਪੇਂਡੂ ਜਾਂ ਸ਼ਹਿਰੀ ਹੋਣ ਦੀ ਗੱਲ ਨਹੀਂ ਕਰ ਰਿਹਾ ਹਾਂ, ਮੈਂ ਗੱਲ ਕਰ ਰਿਹਾ ਕਿ ਜੇਕਰ ਭਾਰਤੀ ਜਨਤਾ ਪਾਰਟੀ ਨੇ ਪੰਜਾਬ ਦੇ ਵਿੱਚ ਆਪਣੇ ਪੈਰ ਜਮਾਉਣੇ ਨੇ, ਲੋਕਾਂ ਦੀ ਹਮਦਰਦੀ ਲੈਣੀ ਹੈ, ਤਾਂ ਸਾਰੇ ਭਾਜਪਾ ਹੀ ਇਕੱਠੇ ਹੋ ਕੇ ਕੇਂਦਰ ਸਰਕਾਰ ਕੋਲ ਕਿਉਂ ਨਹੀਂ ਜਾਂਦੇ ਹੈਗੇ? ਕੇਂਦਰ ਸਰਕਾਰ ਦੇ ਵਿੱਤ ਮੰਤਰੀ ਕੋਲ ਕਿਉਂ ਨਹੀਂ ਜਾਂਦੇ ਹੈਗੇ? ਕੇਂਦਰ ਮਾਨਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਹੋਰਾਂ ਕੋਲ, ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਕੋਲ ਕਿਉਂ ਨਹੀਂ ਜਾਂਦੇ ਕਿ ਭਾਈ ਪੰਜਾਬ ਦਾ ਜਿਹੜਾ GST ਦਾ ਬਕਾਇਆ ਹੈ, ਉਹ ਬਕਾਇਆ ਤੁਸੀਂ ਸਾਨੂੰ ਜਾਂ ਪੰਜਾਬ ਸਰਕਾਰ ਨੂੰ ਵਾਪਸ ਕਰੋ, ਜਿਹੜਾ ਅੱਠ ਹਜ਼ਾਰ ਕਰੋੜ ਰੁਪਈਆ ਸਾਡਾ ਆਰਡੀਐਫ ਦਾ ਤੁਹਾਡੇ ਕੋਲੇ ਪਿਆ ਉਹ ਵਾਪਸ ਕਰੋ ਜਾਂ ਉਹ ਸਰਕਾਰ ਨੂੰ ਜਾਰੀ ਕਰੋ, ਤਾਂ ਜੋ ਸਰਕਾਰ ਆਪਣੇ ਕੰਮ ਸੁਚਾਰੂ ਤਰੀਕੇ ਨਾਲ ਚਲਾ ਸਕੇ, ਤਾਂ ਜੋ ਪੰਜਾਬ ਜਿਹੜੇ ਜਿਹੜਾ ਹੜ੍ਹਾਂ ਦੀ ਮਾਰ ਹੇਠ ਆਇਆ ਹੋਇਆ ਉਸ ਦੇ ਵਿੱਚ ਕੰਮ ਚੱਲ ਸਕਣ, ਤਾਂ ਜੋ ਪੰਜਾਬ ਸਰਕਾਰ ਦੇ ਜਿਹੜੇ ਮੁਲਾਜ਼ਮ ਨੇ ਜਾਂ ਆਮ ਲੋਕ ਜਿਹੜੇ ਦਿਹਾੜੀਦਾਰ ਮਜ਼ਦੂਰ ਨੇ, ਉਹਨਾਂ ਦੀਆਂ ਭਲਾਈ ਸਕੀਮਾਂ ਨੇ ਜਿਹੜੀਆਂ, ਉਹਨਾਂ ਸਕੀਮਾਂ ਨੂੰ ਪੰਜਾਬ ਸਰਕਾਰ ਸਹੀ ਤਰੀਕੇ ਨਾਲ ਲਾਗੂ ਕਰ ਸਕੇ। ਭਾਰਤੀ ਜਨਤਾ ਪਾਰਟੀ ਦੇ ਆਗੂ ਜੇਕਰ ਕੇਂਦਰ ਦੇ ਵਿੱਚ ਜਾ ਕੇ ਇਹ ਫੰਡ ਜਾਰੀ ਕਰਵਾ ਲੈਂਦੇ ਅਤੇ ਪੰਜਾਬ ਦੇ ਵਿੱਚ ਆ ਕੇ ਪ੍ਰੈਸ ਕਾਨਫਰੰਸਾਂ ਕਰ ਦਿੰਦੇ, ਮੀਡੀਆ ਕਵਰੇਜ ਕਰਵਾ ਦਿੰਦੇ, ਤਾਂ ਸਾਨੂੰ ਕਿਸੇ ਕਿਸਮ ਦਾ ਕੋਈ ਇਤਰਾਜ਼ ਨਹੀਂ ਸੀ ਪੰਜਾਬ ਦੇ ਲੋਕਾਂ ਨੂੰ ਕਿ ਕ੍ਰੈਡਿਟ ਭਾਰਤੀ ਜਨਤਾ ਪਾਰਟੀ ਨੂੰ ਜਾਂਦਾ ਹੈ, ਕਿਉਂਕਿ ਜਿਹਨੇ ਜੋ ਕੰਮ ਕੀਤਾ ਹੁੰਦਾ ਕ੍ਰੈਡਿਟ ਉਸ ਨੂੰ ਉਸ ਦਾ ਮਿਲਣਾ ਚਾਹੀਦਾ। ਬੇਸ਼ੱਕ ਭਾਰਤੀ ਜਨਤਾ ਪਾਰਟੀ ਦੇ ਆਗੂ ਪੰਜਾਬ ਆ ਕੇ ਕਹਿ ਦਿੰਦੇ ਕਿ ਹਾਂ ਭਾਈ ਅਸੀਂ ਮਤਲਬ ਅਸੀਂ ਭਾਰਤੀ ਜਨਤਾ ਪਾਰਟੀ ਵਾਲੇ ਕੇਂਦਰ ਕੋਲ ਗਏ ਤਾਂ ਅਸੀਂ ਜਾ ਕੇ ਫੰਡ ਰਿਲੀਜ਼ ਕਰਵਾਏ ਤੇ ਫੰਡ ਪੰਜਾਬ ਸਰਕਾਰ ਨੂੰ ਦਵਾਏ, ਤੇ ਇਸ ਦਾ ਸਿਹਰਾ, ਇਸ ਦਾ ਕ੍ਰੈਡਿਟ ਪੰਜਾਬ ਬੀਜੇਪੀ ਦੇ ਸਿਰ ਜਾਂਦਾ, ਨਾ ਕਿ ਆਮ ਆਦਮੀ ਪਾਰਟੀ ਦੇ ਸਿਰ ਤੇ। ਪੰਜਾਬ ਦੇ ਲੋਕ ਇਸ ਚੀਜ਼ ਨੂੰ ਸਵੀਕਾਰ ਵੀ ਕਰ ਲੈਂਦੇ, ਪਰ ਭਾਰਤੀ ਜਨਤਾ ਪਾਰਟੀ ਤਾਂ ਹੋਰ ਕੰਮਾਂ 'ਚ ਉਲਝੀ ਪਈ ਹੈ, ਆਮ ਆਦਮੀ ਪਾਰਟੀ ਹੋਰ ਕੰਮਾਂ 'ਚ ਉਲਝੀ ਪਈ ਹੈ, ਤੇ ਕੇਂਦਰ ਹਮੇਸ਼ਾ ਉਲਝਾ ਕੇ ਹੀ ਰੱਖਣਾ ਚਾਹੁੰਦਾ ਤੇ ਕੇਂਦਰ ਚਾਹੁੰਦਾ ਕਿ ਸੱਤਾ ਦਾ ਕੇਂਦਰੀਕਰਨ ਬਣਿਆ ਰਹੇ, ਸਾਰੀਆਂ ਸੱਤਾ ਜਿਹੜੀ ਹੈ, ਸਾਰੇ ਸੂਬੇ ਜਿਹੜੇ ਨੇ ਉਹ ਕੇਂਦਰ ਦੇ ਇੱਕ ਅਧਿਕਾਰ ਹੇਠ ਰਹਿਣ। ਸੂਬਿਆਂ ਦਾ ਜਿਹੜਾ ਫੈਡਰਲ ਸਟਰਕਚਰ ਹੈ ਉਸ ਨੂੰ ਖੇਰੂ ਖੇਰੂ ਕਰਨ ਦੀ ਇੱਕ ਸਾਜ਼ਿਸ਼ ਇਹ ਵੀ ਹੈ, ਤੇ ਪੰਜਾਬ ਚਾਹੁੰਦਾ ਇਹ ਸਾਜ਼ਿਸ਼ਾਂ ਬੇਨਕਾਬ ਹੋਣ। ਪੰਜਾਬ ਚਾਹੁੰਦਾ ਕਿ ਪੰਜਾਬ ਦਾ ਬਣਦਾ ਹੱਕ, ਅਸੀਂ ਕੋਈ ਖੈਰਾਤ ਨਹੀਂ ਮੰਗ ਰਹੇ ਜਾਂ ਪੰਜਾਬ ਸਰਕਾਰ ਕੋਈ ਹੋਰ ਨਵਾਂ ਕਰਜ਼ਾ, ਕੋਈ ਹੋਰ ਨਵਾਂ ਲੋਨ ਕੇਂਦਰ ਤੋਂ ਨਹੀਂ ਮੰਗ ਰਹੀ ਹੈ। ਪੰਜਾਬ ਸਰਕਾਰ ਆਪਣੇ ਲੋਕਾਂ ਦੇ ਬਣਦੇ ਹੋਏ ਦਿੱਤੇ ਟੈਕਸ ਦੇ ਪੈਸੇ ਦਾ ਜਿਹੜਾ ਬਕਾਇਆ ਹੈ ਉਹ ਬਕਾਇਆ ਮੰਗ ਰਹੀ ਹੈ, ਉਹ ਆਪਣਾ ਹਿੱਸਾ ਮੰਗ ਰਹੀ ਹੈ। ਪੰਜਾਬ ਚਾਹੁੰਦਾ ਕਿ ਕੇਂਦਰ ਸਰਕਾਰ ਤੁਰੰਤ ਪੰਜਾਬ ਸਰਕਾਰ ਨੂੰ ਰਾਹਤ ਦਿੰਦੇ ਹੋਏ ਸਾਡੇ ਜਿਹੜੇ ਆਪਣੇ ਇਹ ਟੈਕਸ ਰੂਪੀ ਪੈਸੇ ਨੇ, ਇਹਨਾਂ ਪੈਸਿਆਂ ਦਾ ਭੁਗਤਾਨ ਤੁਰੰਤ ਪੰਜਾਬ ਨੂੰ ਕਰੇ, ਤਾਂ ਜੋ ਪੰਜਾਬ ਸਰਕਾਰ ਪੰਜਾਬ ਦੇ ਵਿਕਾਸ ਅਤੇ ਰਾਹਤ ਕਾਰਜ ਨੇ ਜਿਹੜੇ ਉਸ ਨੂੰ ਸੁਚਾਰੂ ਤਰੀਕੇ ਨਾਲ ਕਰ ਸਕੇ। ਪਰ ਲੱਗਦਾ ਨਹੀਂ ਹੈ ਕਿ ਕੇਂਦਰ ਇਸ ਰੌਂ ਦੇ ਵਿੱਚ ਹੈ, ਕਿਉਂਕਿ ਜਿਨ੍ਹਾਂ ਨੇ ਪਹਿਲਾਂ ਪੰਜਾਬ ਨੂੰ ਇੱਕ ਲੱਖ ਗਿਆਰਾਂ ਹਜ਼ਾਰ ਪੰਤਾਲੀ ਕਰੋੜ ਰੁਪਏ ਦਾ ਨੁਕਸਾਨ ਕਰਵਾਤਾ, ਘਾਟਾ ਪਵਾਤਾ ਲੇਟ ਪੇਮੈਂਟ ਕਰਕੇ ਸੱਠ ਹਜ਼ਾਰ ਕਰੋੜ ਰੁਪਏ ਦੀ, ਤੇ ਪੰਜਾਹ ਹਜ਼ਾਰ ਕਰੋੜ ਰੁਪਈਆ ਪਲੱਸ ਅੱਠ ਹਜ਼ਾਰ ਕਰੋੜ ਰੁਪਈਆ ਆਰਡੀਐਫ ਦਾ, ਉਹ ਹੁਣ ਤੱਕ ਵੀ ਨਹੀਂ ਦਿੱਤਾ, ਨਹੀਂ ਜਾਰੀ ਕੀਤਾ, ਜਾਂ ਦੱਬੀ ਬੈਠੇ ਨੇ ਜਾਂ ਕੁੰਡਲੀ ਮਾਰ ਕੇ ਬੈਠੇ ਨੇ। ਪੰਜਾਬ ਚਾਹੁੰਦਾ ਇਹ ਕੁੰਡਲੀ ਟੁੱਟੇ, ਪੰਜਾਬ ਦਾ ਭਲਾ ਹੋਵੇ। ਪੰਜਾਬ ਸਰਕਾਰ ਪੁਰਜ਼ੋਰ ਤਰੀਕੇ ਨਾਲ, ਮੁੱਖ ਮੰਤਰੀ ਸਾਹਿਬ ਖੁਦ ਆਪ ਜਾ ਕੇ ਪ੍ਰਧਾਨ ਮੰਤਰੀ ਜੀ ਨੂੰ, ਗ੍ਰਹਿ ਮੰਤਰੀ ਨੂੰ ਅਤੇ ਵਿੱਤ ਮੰਤਰੀ, ਕੇਂਦਰੀ ਵਿੱਤ ਮੰਤਰੀ ਨੂੰ ਮਿਲਣ ਅਤੇ ਪੰਜਾਬ ਦੇ ਲਈ ਸਾਡੇ ਜਿਹੜੇ ਇਹ ਰਾਹਤ ਪੈਕੇਜ ਨੇ ਜਾਂ ਸਾਡੇ ਜਿਹੜੇ ਬਣਦੇ ਪੈਸੇ ਨੇ, ਉਹਨਾਂ ਨੂੰ ਤੁਰੰਤ ਕੇਂਦਰ ਸਰਕਾਰ ਤੋਂ ਜਾਰੀ ਕਰਵਾਉਣ। ਪੰਜਾਬ ਇਹੋ ਚਾਹੁੰਦਾ ਹੈ। ਹਰ ਅਪਡੇਟ ਦੇ ਲਈ ਜੁੜੇ ਰਹੋ ਦਾ ਟੀਵੀ ਐਨ ਆਰ ਆਈ ਦੇ ਨਾਲ। ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।